ਬਹੁਤ ਵੱਡਾ ਹਾਦਸਾ ਵਾਪਰਿਆ। ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਨਦੀ ਦੇ ਵਿੱਚ ਡਿੱਗਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਬਣ ਜਾਂਦਾ ਹੈ, ਚੀਕ ਚਿਹਾੜਾ ਪੈ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ 18 ਤੋਂ 20 ਯਾਤਰੀ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ, ਪਰ ਰਾਹ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। ਇਹ ਹਾਦਸਾ ਜੋ ਹੈ ਬਦਰੀਨਾਥ ਹਾਈਵੇ ਦੇ ਉੱਤੇ ਵਾਪਰਿਆ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਜੋ ਹੈ ਅਨਿਯੰਤਰਿਤ ਹੋ ਕੇ ਅਲਕਨੰਦਾ ਨਦੀ ਦੇ ਵਿੱਚ ਡਿੱਗਦੀ ਹੈ। ਅਲਕਨੰਦਾ ਨਦੀ ਦੇ ਵਿੱਚ ਬੱਸ ਡਿੱਗਣ ਦੇ ਨਾਲ ਵੱਡਾ ਹਾਦਸਾ ਵਾਪਰਿਆ। ਜਿਸ ਵੇਲੇ ਬੱਸ ਨਦੀ ਦੇ ਵਿੱਚ ਡਿੱਗਦੀ ਹੈ, ਉਸ ਦੌਰਾਨ ਕਈ ਯਾਤਰੀ ਜਿਹੜੇ ਨੇ ਬਾਹਰ ਡਿੱਗ ਜਾਂਦੇ ਨੇ ਤੇ ਕਈ ਜਿਹੜੇ ਨੇ ਬੱਸ ਦੇ ਵਿੱਚ ਹੀ ਹੁੰਦੇ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ, ਇਹ ਵੀ ਦੱਸਿਆ ਜਾ ਰਿਹਾ ਹੈ, ਤੇ ਕਈ ਲੋਕਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਜਾ ਚੁੱਕਿਆ ਹੈ। ਮੌਕੇ ਤੇ ਇਸ ਘਟਨਾ ਤੋਂ ਬਾਅਦ ਬਚਾਅ ਕਾਰਜ ਟੀਮਾਂ ਪਹੁੰਚਦੀਆਂ ਨੇ, ਰੈਸਕਿਊ ਜਾਰੀ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। ਰੈਸਕਿਊ ਕਰਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡਾ ਹਾਦਸਾ ਅਲਕਨੰਦਾ ਨਦੀ ਦੇ ਵਿੱਚ ਵਾਪਰਿਆ, ਜਿੱਥੇ ਅਲਕਨੰਦਾ ਨਦੀ ਦੇ ਵਿੱਚ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਡਿੱਗਣ ਦੇ ਨਾਲ ਵੱਡਾ ਹਾਦਸਾ ਵਾਪਰਿਆ। ਉੱਤਰਾਖੰਡ ਦੇ ਰੁਦਰਪ੍ਰਯਾਗ ਦੇ ਵਿੱਚ ਹਾਦਸਾ ਵਾਪਰਿਆ, ਜਿੱਥੇ ਕਿ ਬੱਸ ਜੋ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਸੀ, ਦੇਖਦੇ ਹੀ ਦੇਖਦੇ ਨਦੀ ਦੇ ਵਿੱਚ ਸਮਾ ਗਈ। ਹਾਦਸੇ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਕੁਝ ਲੋਕ ਬੱਸ ਦੇ ਵਿੱਚੋਂ ਬਾਹਰ ਡਿੱਗੇ ਤੇ ਇਲਾਕੇ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣ ਗਿਆ। 18 ਤੋਂ 20 ਯਾਤਰੀ ਬੱਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਵਿੱਚੋਂ ਕਈਆਂ ਨੂੰ ਬਾਹਰ ਕੱਢ ਲਿਆ ਗਿਆ, ਪਰ ਕਈ ਹਾਲੇ ਵੀ ਲਾਪਤਾ ਨੇ। ਰੈਸਕਿਊ ਟੀਮ ਮੌਕੇ ਤੇ ਪਹੁੰਚੀ ਹੈ, ਬਚਾਅ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ। ਇਹ ਹਾਦਸਾ ਜੋ ਹੈ ਬਦਰੀਨਾਥ ਹਾਈਵੇ ਤੇ ਵਾਪਰਿਆ ਹੈ, ਜਿੱਥੇ ਅਨਿਯੰਤਰਿਤ ਹੋ ਕੇ ਬੱਸ ਜੋ ਹੈ ਨਦੀ ਦੇ ਵਿੱਚ ਜਾ ਸਮਾਈ ਹੈ। ਹਾਲਾਂਕਿ ਬੱਸ ਜਦੋਂ ਪਹਾੜੀ ਤੋਂ ਡਿੱਗ ਕੇ ਸਿੱਧਾ ਨਦੀ ਦੇ ਵਿੱਚ ਡਿੱਗੀ, ਉਸ ਦੌਰਾਨ ਜੋ ਹੈ ਸਵਾਰੀਆਂ ਦਾ ਚੀਕ ਚਿਹਾੜਾ ਪੈ ਗਿਆ। ਕਈ ਸਵਾਰੀਆਂ ਰੁੜਦੀਆਂ ਹੋਈਆਂ ਬੱਸ ਦੇ ਵਿੱਚੋਂ ਬਾਹਰ ਡਿੱਗੀਆਂ ਪਹਾੜੀਆਂ ਦੇ ਵਿੱਚ। ਤਸਵੀਰਾਂ ਵੀ ਤੁਸੀਂ ਜੋ ਹੈ ਦੇਖ ਸਕਦੇ ਹੋ। ਰੈਸਕਿਊ ਆਪਰੇਸ਼ਨ ਜਾਰੀ ਹੈ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਐਸਡੀਆਰਐਫ ਦੀਆਂ ਟੀਮਾਂ ਜੋ ਨੇ ਮੌਕੇ ਤੇ ਪਹੁੰਚਦੀਆਂ ਨੇ, ਬਚਾਅ ਕਾਰਜ ਸ਼ੁਰੂ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਮੌਕੇ ਤੇ ਸੁਰੱਖਿਆ ਏਜੰਸੀਆਂ ਪਹੁੰਚੀਆਂ ਹੋਈਆਂ ਨੇ, ਲੋਕਾਂ ਨੂੰ ਲੱਭਿਆ ਜਾ ਰਿਹਾ ਹੈ, ਸਵਾਰੀਆਂ ਜਿਹੜੀਆਂ ਲਾਪਤਾ ਹੋਈਆਂ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਨਦੀ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਰੈਸਕਿਊ ਆਪਰੇਸ਼ਨ ਦੇ ਵਿੱਚ ਵੀ ਕਾਫੀ ਦਿੱਕਤਾਂ ਆ ਰਹੀਆਂ ਨੇ। ਮੌਕੇ ਤੇ ਵੱਡੀ ਸੰਖਿਆ ਦੇ ਵਿੱਚ ਹਾਲਾਂਕਿ ਲੋਕਾਂ ਦੀ ਭੀੜ ਜੋ ਹੈ ਇਕੱਠੀ ਹੋਈ ਹੈ। ਤਾਂ ਦੱਸ ਦਈਏ ਕਿ ਮੀਂਹ ਤੋਂ ਬਾਅਦ ਅਲਕਨੰਦਾ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਜਿਹੇ ਦੇ ਵਿੱਚ ਯਾਤਰੀਆਂ ਦੇ ਨਦੀ ਦੇ ਵਿੱਚ ਡੁੱਬਣ ਦੀ ਵੀ ਜੋ ਹੈ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ। ਇਸ ਬੱਸ ਹਾਦਸੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਦੱਸ ਦਈਏ ਕਿ ਪੁਲਿਸ ਦਾ ਵੀ ਕਹਿਣਾ ਹੈ ਕਿ ਵੱਡਾ ਹਾਦਸਾ ਵਾਪਰਿਆ, ਜਿਸ ਦੌਰਾਨ ਜਾਣਕਾਰੀ ਮਿਲਦੀ ਹੈ ਤੁਰੰਤ ਪੁਲਿਸ ਤੇ ਬਚਾਅ ਕਾਰਜ ਟੀਮਾਂ ਜੋ ਨੇ ਮੌਕੇ ਤੇ ਪਹੁੰਚਦੀਆਂ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ, ਇਹ ਵੀ ਦੱਸਿਆ ਜਾ ਰਿਹਾ ਹੈ, ਤੇ ਕਈ ਲਾਪਤਾ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਅਲਕਨੰਦਾ ਨਦੀ ਪੂਰੇ ਉਫਾਨ ਦੇ ਉੱਤੇ ਹੈ ਤੇ ਇਸ ਦੌਰਾਨ ਬੱਸ ਜਦੋਂ ਨਦੀ ਦੇ ਵਿੱਚ ਡਿੱਗਦੀ ਹੈ, ਵੱਡਾ ਹਾਦਸਾ ਇਸ ਦੇ ਨਾਲ ਵਾਪਰ ਜਾਂਦਾ ਹੈ। ਕਈ ਲੋਕ ਜਿਹੜੇ ਨੇ ਬੱਸ ਦੇ ਵਿੱਚੋਂ ਬਾਹਰ ਡਿੱਗਦੇ ਨੇ ਤੇ ਕਈ ਬੱਸ ਦੇ ਵਿੱਚ ਹੁੰਦੇ ਨੇ। ਹਾਲਾਂਕਿ ਕਈਆਂ ਨੂੰ ਬਚਾਇਆ ਗਿਆ ਹੈ, ਪਰ ਕਈ ਹਲੇ ਵੀ ਲਾਪਤਾ ਨੇ। ਬਚਾਅ ਕਾਰਜ ਜਾਰੀ ਹੈ, ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਰੈਸਕਿਊ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਬਚਾਉਣ ਦੇ ਲਈ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ।